அது ਇਸ ਜਿਹੜੇ ਗਾਇਕ ਪੰਜ ਦੇ ਦੋ ਮਿਲਾਈ ਮਾਤਾ ਜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੀ ਲక్ష్ਮੀ ਮੋਦੀ ਹੈ ਜੀ ਮਾਤਾ ਜੀ ਕਿੰਨਾ ਵੀਡੀਓ ਅਸੀਂ ਦੇਖੀ ਹੈ ਵੀ ਚਾਰ ਪੰਜ ਗੁੰਡੇ ਅਨਸਰ ਜਿਹੜੇ ਇੱਧਰ ਮਡੇ ਵਿੱਚ ਚਾਰ ਪੰਜ ਗੁੰਡੇ ਅਨਸਰ ਤੁਹਾਡੇ ਮਹੱਲੇ ਚ ਆਏ ਸੀਗੇ ਉਹਨਾਂ ਕੋਲ ਤਲਵਾਰਾਂ ਸੀਗੀਆਂ ਤੁਸੀਂ ਦੇਖਿਆ ਉਹਨਾਂ ਨੂੰ ਮੈਂ ਜੀ ਦੇਖਿਆ ਉਹਨਾਂ ਕੋਲ ਤਲਵਾਰਾਂ ਸੀਆਂ ਇੱਕ ਵੱਡੀ ਤਲਵਾਰ ਸੀ ਬਾਕੀ ਛੋਟੀਆਂ ਚ ਤਨ ਹੋਣਾ ਕਿੰਨੇ ਕ ਜਾਣੇ ਸੀ ਉਹ ਚਾਰ ਜਾਣੇ ਸੀ ਜੀ ਚਾਰ ਜਾਣੇ ਹਾਂ ਜੀ ਉਹਨਾਂ ਨੂੰ ਰੋਕਿਆ ਵੀ ਟਾਈਮ ਕਿੰਨਾ ਹੋ ਗਿਆ ਉਹ ਤੁਰਕੇ ਸੀ ਇਹਦੀ ਤੁਰਕੇ ਆਏ ਇਹ ਕਿਹੜੇ ਮਹੱਲੇ ਚ ਖੜੇ ਗਲੀ ਕਿਹੜੀ ਹੈ ਇਹ ਕਰਿਆਨਾ ਭਵਨ ਚ ਕਰਿਆਨਾ ਭਵਨ ਵਾਲੀ ਗਲੀ ਜਗਦੀਪ ਸ਼ਰਮਾ ਦੇ ਸਾਹਮਣੇ ਅੱਛਾ ਜੀ ਤੇ ਕੀ ਕਹਿੰਦੇ ਹੋ ਮੁੰਡੇ ਇਹਨੂੰ ਅੱਛਾ ਜੀ ਟਾਈਮ ਕਿੰਨਾ ਹੋ ਗਿਆ ਹਾਂਜੀ ਮੈਂ ਕਿਹਾ ਜੀ 1:40 ਹੋ ਗਈ ਠੀਕ ਹੈ ਜੀ ਕਹਿੰਦਾ ਜੀ ਫੋਨ ਫੜਾ ਦੋ ਮੈਂ ਫੋਨ ਫੜਾਤਾ ਅਛਾ ਉਹਨਾਂ ਨੇ ਤੁਹਾਡਾ ਫੋਨ ਵੀ ਮੰਗਿਆ ਫੋਨ ਮੰਗਿਆ ਜੀ ਮੈਂ ਦੇ ਦਤਾ ਉਹਨਾਂ ਨੇ ਦੇਖ ਕੇ ਫੋਨ ਨੰਬਰ ਆਪਦਾ ਉਹ ਟਾਈਮ ਦੇਖ ਕੇ ਮੈਨੂੰ ਫੜਾਤਾ ਠੀਕ ਹੈ ਜੀ ਦੂਜੀ ਵਾਰ ਤੇ ਜੀ ਫਿਰ ਉਹਰੇ ਚਾਰ ਤਲਵਾਰਾ ਮਾਰ ਕੇ ਸ਼ਰਮੇ ਕਿ ਇਧਰ ਦੋ ਦੋ ਇਧਰ ਮਾਰ ਗਏ ਜੀ ਕਿ ਕਿਹੜੇ ਸ਼ਰਮੇ ਦੇ ਕੀ ਨਾਮ ਹੈ ਸੰਦੀਪ ਸ਼ਰਮਾ ਜੀ ਅੱਛਾ ਸੰਦੀਪ ਸ਼ਰਮਾ ਦੇ ਘਰੇ ਮਾਰ ਕੇ ਗਏ ਨੇ ਗੇਟਾਂ ਦੇ ਇਧਰ ਗੇਟ ਤੇ ਦਿਖਾਓਗੇ ਕਿਹੜੇ ਗੇ ਦੋ ਉਰੇ ਮਾਰ ਗਏ ਨੇ ਉਹਨਾਂ ਨੇ ਅੱਛਾ ਮਾਤਾ ਜੀ ਹਾਂ ਅੱਛਾ ਜੀ ਹਾਂ ਦੋ ਜੀ ਫਿਰ ਬਸ ਸੜਕੀ ਤੇ ਦੇਖਦੇ ਦੋ ਉਰੇ ਮਾਰ ਗਏ ਜੀ ਜੰਮ ਜਾਂਦੇ ਹਾਂ ਜੀ ਉਰੇ ਮਾਰ ਕੇ ਗਏ ਨੇ ਜੰਮ ਜੰਮ ਅੱਛਾ ਦੋ ਤਲਵਾਰਾਂ ਉਰੇ ਮਾਰੀਆਂ ਜੀ ਬਾਅਦ ਚ ਜੀ ਸਾਡੇ ਪਲਾਟ ਚੱਕ ਕਰਤੇ ਗਏ ਨੇ ਝਾੜੀ ਦੇ ਸਾਹਮਣੇ ਹਾਂ ਫਿਰ ਅੱਗੇ ਬਜਰੀ ਆਉਂਦੀ ਉੱਥੇ ਮਾਰ ਕੇ ਗਏ ਨੇ ਜੀ ਉੱਥੋਂ ਚੱਕਿਆ ਪੁੱਛ ਬੱਟਾ ਜਨਾਂ ਨੇ ਹਾਂਜੀ ਚੱਕ ਕੇ ਜੀ ਬਸ ਫਿਰ ਉਹ ਕੁੰਝੇ ਖੜ ਗਏ ਮੈਂ ਉੱਧਰ ਖੜ ਗਈ ਜੀ ਕੁੰਝੇ ਜਾ ਕੇ ਅੱਛਾ ਤੁਸੀਂ ਦੇਖਣ ਵਾਸਤੇ ਖੜ ਗਏ ਹੋ ਰਹੇ ਮੈਂ ਦੇਖਣ ਵਾਸਤੇ ਖੜ ਗਈ ਜੀ ਠੀਕ ਹੈ ਜੀ ਹਾਂ ਅੱਧੂ ਬਾਅਦ ਚ ਜੀ ਮੈਂ 5 ਮਿੰਟ ਖੜੀ ਰਹੀ ਆਂ ਵੀ ਦੇਖਾਂ ਉਹ ਮੈਨੂੰ ਐਵੇਂ ਝੁੱਕੇ ਦੇਖਦੇ ਸੀ ਅੱਛਾ ਹਾਂ ਦੇਖੇ ਉਹਨਾਂ ਨੇ ਫੇਰ ਮੰਦਰ ਨੂੰ ਹੋ ਗਈ ਮੈਂ ਮੈ ਸਾਰਿਆਂ ਦੇ ਹੱਥਾਂ 'ਚ ਤਲਵਾਰਾਂ ਸੀਗੀਆਂ ਇੱਕ ਕੋਲ ਵੱਡੀ ਸੀ ਤੇ ਬਾਕੀ ਛੋਟੇ ਚੱਕਰ ਸੀ ਬਾਕੀ ਚੱਕਰ ਸੀ ਸਾਰਿਆਂ ਦੀ ਉਹਨਾਂ ਨੇ ਜੇ ਬਸ ਉਹਨਾਂ ਨੇ ਜੇਬ 'ਚ ਹੀ ਪਾ ਲਿਆ ਸੀ ਇਹ ਤਾਂ ਫਿਰ ਬਹੁਤ ਗਲਤ ਹੈ ਦਿਨ ਦਿਹਾੜੇ ਉਹ ਤਾਂ ਕਿਸੇ ਜੀ 1:40 ਦਾ ਟਾਈਮ ਲਈ 1:42 ਸਮੇਂ ਤੋਂ 1:40 ਸਮੇਂ ਉਹ ਤਾਂ ਤੁਹਾਡੇ ਵੀ ਮਾਰ ਸਕਦੇ ਨੇ ਜਾਂ ਕੋਈ ਮਾਰ ਸਕਦੇ ਸੀ ਕੁਝ ਵੀ ਕਰ ਸਕਦੇ ਸੀ ਕਿਉਂ ਗਿਆ ਤਾਂ ਸਾਰੇ ਮਹੱਲੇ ਚ ਬੰਦੇ ਸੀ ਜੀ ਮੈਂ ਇਕੱਲੀ ਉੱਧਰ ਜਾ ਰਹੀ ਸੀ ਹਾਂ ਤੁਹਾਨੂੰ ਮਾਰ ਕੇ ਤੁਹਾਨੂੰ ਲੁੱਟ ਵੀ ਸਕਦੇ ਸੀਗੇ ਲੁੱਟ ਸਕਦੇ ਸੀ ਜੀ ਹਾਂ ਕੁਝ ਵੀ ਕਰ ਸਕਦੇ ਸੀ ਤੇ ਬੱਚੇ ਵੀ ਜਿਵੇਂ ਖੇਡਦੇ ਹੁੰਦੇ ਨੇ ਗਲੀਆਂ ਚ ਇਹ ਤਾਂ ਸੁਖਨਾਟਾਲ ਮਾਲਕ ਦਾ ਵੀ ਕੋਈ ਬੱਚਾ ਮਹੱਲੇ ਚ ਕੋਈ ਨਹੀਂ ਹੈਗਾ ਸੀ ਉਹ ਟਾਈਮ ਚ ਸਭ ਅੰਦਰ ਸੀ ਘਰ ਚ ਜੀ માતા ਜੀ ਹਾਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਇਹ ਜੀ ਸਾਡੇ ਕੋਲ ਕਿਰਪਾ ਕਰਕੇ ਦੇਖਭਾਲ ਕੀਤੀ ਜਾਵੇ ਜੀ ਵੀਰੇ ਹਾਂ ਜੀ ਸਾਨੂੰ ਡਰਾ ਕੱਲੋਂ ਬੱਚਿਆਂ ਨੂੰ ਵੀ ਡਰਾ ਕੋਈ ਚੱਕ ਕੇ ਲੈ ਜਾਊਗਾ ਜੀ ਸਾਨੂੰ ਖਾਤਰਾ ਬਹੁਤ ਚੀਜ਼ਾਂ ਦਾ ਠੀਕ ਹੈ ਮਾਤਾ ਜੀ ਹਾਂਜੀ ਵੀਰ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੀ ਨੀਰੇਜ ਕੁਮਾਰ ਸ਼ਰਮਾ ਜੀ ਨੀਰੇਜ ਜੀ ਅੱਜ ਕੀ ਹੋਇਆ ਤੁਹਾਡੇ ਮਹੱਲੇ ਦੇ ਵਿੱਚ ਸਾਰਾ ਮਹੱਲਾ ਪਰੇਸ਼ਾਨ ਖੜਿਆ ਜਦੋਂ ਆਏ ਅਸੀਂ ਕਹਿੰਦੇ ਇੱਥੇ ਕੋਈ ਗੁੰਡੇ ਅੰਸਰ ਆਏ ਸੀਗੇ ਜੀ ਆ ਸਾਡੇ ਨਾਲ ਹੀ ਸ਼ਹਿਰੀ ਪ੍ਰਧਾਨ ਸੰਦੀਪ ਸ਼ਰਮਾ ਨੇ ਆਮ ਆਦਮੀ ਪਾਰਟੀ ਦੇ ਜੀ ਨਾਲ ਵਾਲੇ ਘਰ ਹੈ ਸਾਡਾ ਇੱਥੇ ਅੱਜ ਤਲਵਾਰਾਂ ਨਾਲ ਕੋਈ ਹਮਲੇ ਕਰਕੇ ਗਏ ਨੇ ਗੇਟ ਤੇ ਕਿਹਨਾਂ ਦੇ ਇਹਨਾਂ ਦੇ ਸੰਦੀਪ ਜੀ ਦੇ ਘਰੇ ਨੀਰੇਜ ਦੇ ਘਰੇ ਸੰਦੀਪ ਸ਼ਰਮਾ ਦੇ ਆ ਸੰਦੀਪ ਸ਼ਰਮਾ ਦੇ ਘਰੇ ਜੀ ਅੱਛਾ ਜੀ ਦੁਪਹਿਰ ਨੂੰ 1:30 ਪੋਨੇ ਤੋਂ ਵੇ ਜੀ ਇਹ ਤਾਂ ਬਿਲਕੁਲ ਇੱਥੇ ਦੇਖੋ ਬੱਚੇ ਵੀ ਖੇਡਦੇ ਰਹਿੰਦੇ ਨੇ ਜੀ ਸਕੂਲ ਵਾਲੇ ਬੱਚੇ ਵੀ ਆਉਂਦੇ ਨੇ ਉਸ ਟਾਈਮ ਕੁਝ ਵੀ ਹੋ ਸਕਦਾ ਇਹ ਬਹੁਤ ਗਲਤ ਗੱਲ ਹੈ ਜੀ ਵੈਸੇ ਤਾਂ ਇਹ ਪ੍ਰਸ਼ਾਸਨ ਨੂੰ ਚਾਹੀਦਾ ਅਸੀਂ ਇਹਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਅਨਸਰਾਂ ਨੂੰ ਸ਼ਾਰਤੀ ਅਨਸਰਾਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਦੇ ਲਈ ਜਾਵੇ ਜੀ ਸੰਦੀਪ ਜੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਸੀਸੀਟੀਵੀ ਦੀ ਫੋਟੋਜ਼ ਆਈ ਹੈ ਤਾਂ ਕੀ ਕਹਿਣਾ ਤੁਹਾਡੇ ਘਰ ਦੇ ਬਾਹਰ ਅੱਜ ਹਮਲਾ ਹੋਇਆ ਹੈ ਕੀ ਕਹਿਣਾ ਚਾਹੋਗੇ ਪਤਾ ਨਹੀਂ ਜੀ ਆਹ ਕੌਣ ਇਹ ਸ਼ਰਾਰਤੀ ਅਨਸਰ ਸੀਗੇ ਮੈਂ ਤਾਂ ਹੁਣ ਸ਼ਾਮ ਨੂੰ ਜਦੋਂ 6 ਵਜੇ ਘਰੇ ਆਇਆ ਆ ਮੈਨੂੰ ਉਦੋਂ ਪਤਾ ਲੱਗਿਆ ਵੀ ਐਦਾਂ ਕਰਕੇ ਵੀ ਆਹ ਗੱਲ ਹੋਈ ਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਦੁਪਹਿਰ ਦਾ ਟਾਈਮ ਸੀ ਉਹ ਸਾਨੂੰ ਵੀ ਘਰੇ ਅੰਦਰ ਬੈਠੇ ਆ ਬੱਚਾ ਨੂੰ ਵੀ ਨਹੀਂ ਪਤਾ ਲੱਗਿਆ ਕਿ ਬਾਹਰ ਗੇਟ ਤੇ ਕੋਈ ਹਮਲਾ ਹੋ ਗਿਆ ਇਹ ਤਾਂ ਸਾਨੂੰ ਜਦੋਂ ਸੀਸੀਟੀਵੀ ਫੁਟੇਜ ਦੇਖਿਆ ਕਿਸੇ ਨੇ ਉਹਨਾਂ ਨੇ ਦੇਖਿਆ ਵੀ ਤੁਹਾਡੇ ਘਰ ਦੇ ਉੱਤੇ ਤਲਵਾਰਾਂ ਮਾਰ ਰਿਹਾ ਉਹਨੇ ਸਾਨੂੰ ਦੱਸਿਆ ਫਿਰ ਮੈਨੂੰ ਪਤਾ ਲੱਗਿਆ ਫਿਰ ਅਸੀਂ ਸੀਸੀਟੀਵੀ ਫੁਟੇਜ ਸਾਰੇ ਉਤ ਕਢਾਏ ਨੇ ਪਤਾ ਲੱਗਿਆ ਕਿ ਸਾਡੇ ਘਰ ਦੇ ਉੱਤੇ ਇਹ ਅਟੈਕ ਕੀਤਾ ਗਿਆ ਚਾਰ ਸ਼ਰਾਰਤੀ ਅਨਸਰ ਉਹਦਾ ਉਹਨਾਂ ਦਾ ਮਕਸਦ ਕੀ ਸੀਗਾ ਕਿਸੇ ਤੇ ਹਮਲਾ ਕਰਨਾ ਚਾਹੁੰਦੇ ਸੀ ਜਾਂ ਫਿਰ ਉਹ ਕੋਈ ਵੈਸੀ ਹੁੱਲੜਵਾਦ ਸੀਗੇ ਜਾਂ ਡਰਾਮਾ ਟਰੰਗਾਉਣਾ ਚਾਹੁੰਦੇ ਸੀਗੇ ਇਹਦੇ ਬਾਰੇ ਕੋਈ ਨੌਲੇਜ ਨਹੀਂ ਇਹ ਹੁਣ ਐਸਐਚਓ ਸਾਹਿਬ ਨੂੰ ਮੈਂ ਵੀਡੀਓਜ਼ ਭੇਜੀਆਂ ਨੇ ਡੀਪੀ ਸਾਹਿਬ ਨੂੰ ਵੀ ਵੀਡੀਓਜ਼ ਭੇਜੀਆਂ ਨੇ ਜੀ ਇਨਵੈਸਟੀਗੇਸ਼ਨ ਕਰਾਉਣਾ ਕਿ ਕੀ ਮੈਟਰ ਹੈ ਕਿ ਕੌਣੇ ਬੰਦੇ ਨੇ ਕਿਉਂ ਕਿ ਕਿਹੜੇ ਮਕਸਦ ਨਾਲ ਇੱਥੇ ਆਏ ਨੇ ਉਹਨਾਂ ਉਹ ਕਿਸੇ ਦੇ ਭੇਜੇ ਹੋਏ ਨੇ ਜਾਂ ਕੋਈ ਵੈਸੀ ਸ਼ਰਾਰਤੀ ਨੇ ਇਹ ਇਹਦਾ ਇਹ ਹੈ ਤਾਂ ਵੈਸੀ ਇਹ ਖਤਰੇ ਵਾਲਾ ਹੀ ਕੰਮ ਹੈ ਨਾ ਦੇਖੋ ਮਹੱਲੇ ਦੇ ਵਿੱਚ ਸਰਯਾਮ ਨੰਗੀਆਂ ਕਿਰਪਾਨਾਂ ਲੈ ਕੇ ਫਿਰਦੇ ਨੇ ਕੱਲ ਨੂੰ ਕੋਈ ਬਜ਼ੁਰਗ ਨੂੰ ਲੁੱਟ ਸਕਦੇ ਆ ਜਾਂ ਬੱਚਿਆਂ ਨੂੰ ਜਿਵੇਂ ਇੱਥੇ ਬਜ਼ੁਰਗ ਮਾਤਾ ਜੀ ਸੀਗੇ ਉਹਨਾਂ ਨੇ ਮੈਨੂੰ ਦੱਸਿਆ ਚਾਰ ਪੰਜ ਛੋਟੀਆਂ ਤਲਵਾਰਾਂ ਸੀਗੀਆਂ ਜੀ ਚਾਰ ਪੰਜ ਛੋਟੀਆਂ ਕਿਰਚਾਂ ਟਾਈਪ ਹੁੰਦੀਆਂ ਨੇਗੀਆਂ ਉਹ ਸੀਗੀਆਂ ਅੱਛਾ ਜੀ ਕਿੰਨੇ ਵੀ ਜੇਕਰ ਗੇਟ ਕੋਟ ਕੋਈ ਖੁੱਲਾ ਹੁੰਦਾ ਸ਼ੈਰੋ ਕਰ ਸ਼ਾਇਦ ਘਰ ਦੇ ਅੰਦਰ ਵੜਦੇ ਘਰ ਦੇ ਉੱਤੇ ਹਮ ਬੱਚਿਆਂ ਦੇ ਹਮਲਾ ਕਰ ਸਕਦੇ ਸੀ ਕਿਉਂਕਿ ਮੈਂ ਉਸ ਟਾਈਮ ਘਰ ਹੈ ਨਹੀਂ ਸੀ ਹਾਂ ਤੇ ਪ੍ਰਮਾਤਮਾ ਜਾਣਦਾ ਇਹ ਤੇ ਤੁਸੀਂ ਸ਼ਹਿਰੀ ਪ੍ਰਧਾਨ ਹੋ ਤੇ ਆਡੀ ਸਰਕਾਰ ਆ ਆਮ ਆਦਮੀ ਪਾਰਟੀ ਦੇ ਤੁਸੀਂ ਮੌਜੂਦਾ ਪ੍ਰਧਾਨ ਹੋ ਫਿਰ ਵੀ ਇਹ ਤੁਹਾਡੇ ਘਰ ਇਹ ਸ਼ਰਾਰਤ ਹੋ ਚੁੱਕੀ ਹੋਈ ਹੈ ਦੇਖੋ ਹੁਣ ਪਤਾ ਕਰਨਾ ਪਏਗਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਐ ਐਸਐਚਓ ਸਾਹਿਬ ਆਮ ਬੰਦੇ ਦਾ ਫਿਰ ਕੀ ਬਣੂਗਾ ਜੀ ਜੇ ਸਰਕਾਰ ਦੇ ਬੰਦੇ ਦੇ ਨਾਲ ਹੀ ਇਹ ਹੋ ਸਕਦਾ ਹੈ ਦੇਖੋ ਕਰਦੇ ਆ ਜੀ ਪਤਾ ਇਸ ਚੀਜ਼ ਦਾ ਕੌਣ ਹੈ ਸੀਗੇ ਕਿਸ ਮਕਸਦ ਨਾਲ ਆਏ ਨੇ ਕੋਈ ਜੀ ਕੋਈ ਸਿਆਸੀ ਮਕਸਦ ਹੈ ਕੋਈ ਲੁੱਟਣ ਦਾ ਮਕਸਦ ਸੀ ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਹੁੱਲੜਬਾਜੀ ਸੀ ਮਨ ਦੇ ਵਿੱਚ ਕਈ ਵਾਰ ਆਉਂਦਾ ਨਾ ਨਸ਼ਾ ਕਰਕੇ ਐਸੀ ਬੰਦਾ ਹੁੱਲੜਬਾਜਾ ਬਣ ਜਾਂਦਾ ਹੈ ਕੀ ਮਕਸਦ ਸੀਗਾ ਕਿਹੜੇ ਗੇਟਾਂ ਤੇ ਮਾਰੀਏ ਮੜਿਆ ਹਾਂ ਇਹ ਗੇਟ ਤੇ ਹਮਲਾ ਹੋਇਆ ਜੀ ਹਾਂ ਇਹ ਤਾਂ ਚਲੋ ਲੋਹੇ ਦਾ ਗੇਟ ਹੈ ਆਪਾਂ ਜਿੱਥੇ ਮਾਰੀਆਂ ਨੇ ਜੀ ਫਿਰ ਇੱਕ ਤਾਂ ਲੱਕੜ ਦਾ ਦਰਵਾਜ਼ਾ ਇਹ ਤੇ ਮਾਰਿਆ ਨਹੀਂ ਫਿਰ ਅੱਗੇ ਮਾਰੀਆਂ ਨੇ ਜੀ ਅੱਛਾ ਜੀ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰੋਗੇ ਅਪੀਲ ਆ ਕਿ ਇਨਵੈਸਟੀਗੇਸ਼ਨ ਕਰੋ ਜੀ ਕਿਸ ਤਰ੍ਹਾਂ ਦਾ ਕੌਣ ਪਰਸਨ ਸੀਗੇ ਇਹ ਕਿਉਂ ਆਏ ਨੇ ਉਹ ਕਿਉਂ ਮਾਰਿਆ ਜੀ ਇਹ ਉਹਨਾਂ ਦਾ ਮਕਸਦ ਕੀ ਸੀਗਾ ਮੈਨੂੰ ਹਿੱਟ ਕਰਨਾ ਸੀ ਜਾਂ ਫਿਰ ਮੈਨੂੰ ਡਰਾਉਣਾ ਧਮਕਾਉਣਾ ਸੀਗਾ ਕਿਸ ਤਰ੍ਹਾਂ ਦਾ ਉਹਨਾਂ ਦਾ ਮਕਸਦ ਸੀਗਾ ਇਹ ਤਾਂ ਹੁਣ ਜਾਂਚ ਤੋਂ ਪਤਾ ਲੱਗੇਗਾ ਜੀ ਜੇ ਕਿਸੇ ਨੂੰ ਲੱਗਦਾ ਕਿ ਮੈਂ ਉਹ ਗਲਤ ਕਰਦਾ ਹੈ ਹਨਾ ਜਾਂ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਹੋਊਗਾ ਪਰ ਮੈਂ ਡਰਨ ਵਾਲਾ ਨਹੀਂ ਆਵਾਦੀ ਪਾਰਟੀ ਦਾ ਸੱਚਾ ਸਿਪਾਹੀ ਹਾਂ ਔਰ ਲੜਦਾ ਰਹੂੰਗਾ ਜਦ ਤੱਕ ਆਵਾਦੀ ਪਾਰਟੀ ਹੈ ਸੰਦੀਪ ਸ਼ਰਮਾ ਹੈ ਜੀ ਮੈਂ ਹਮੇਸ਼ਾ ਪਾਰਟੀ ਦੇ ਨਾਲ ਹਾਂ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੂੰਗਾ ਤੇ ਪਾਰਟੀ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਚੱਲੂੰਗਾ ਅਗਰ ਕੋਈ ਵਿਰੋਧੀ ਪਾਰਟੀ ਇਹ ਇਹ ਮਕਸਦ 'ਚ ਆਉਣਾ ਚਾਹੁੰਦੀ ਹੈ ਤਾਂ ਮੈਨੂੰ ਜਿੰਨਾ ਮਰਜ਼ੀ ਡਰਾ ਕੇ ਨਿਕਾ ਲੋ ਮੈਂ ਡਰਨ ਵਾਲਾ ਨਹੀਂ ਜੀ ਥੈਂਕ ਯੂ